ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਇੱਥੇ ਆਉਂਦਾ ਨਾ, ਉਹ ਕਦੇ ਵੀ ਖਾਲੀ ਨਹੀਂ ਜਾਂਦਾ। ਨਾ ਪਛਤਾਵੇ, ਗੈਰਾਂ ਤੋਂ ਮੰਗੀ ਨਾ, ਗੁਰਾਂ ਤੋਂ ਸੰਗੀ ਨਾ, ਗੈਰਾਂ ਤੋਂ ਮੰਗੀ ਦਾ ਕੀ ਫਾਇਦਾ? ਪੜ੍ਹ ਕੇ ਜੇ ਗ੍ਰੰਥ ਤੇ ਅਮਲ ਹੀ ਨਾ ਕੀਤਾ ਤੇ ਐਵੇਂ ਵਕਤ ਗਵਾਉਣ ਦਾ ਕੀ ਫਾਇਦਾ? ਜੀਰਾ ਜਨਮ ਪਾ ਕੇ ਪ੍ਰਭੂ ਦਾ ਸਤ ਸੰਗ ਨਾ ਕੀਤਾ ਤੇ ਮਾਨਸ। ਗੁਰੂਆਂ ਦੇ ਦਰਬਾਰ ਦੇ ਵਿੱਚ ਆਉਂਦੇ ਆ ਨਾ, ਜਿੱਥੇ ਵੀ ਜਾਂਦੇ ਆ, ਉਹ ਮਨੋਕਾਮਨਾ ਪੂਰਨ ਕਰੇ, ਅੰਧੇਰ ਨਹੀਂ ਹੈ। ਦਵਾਈ ਸਨਾਤਨ ਧਰਮ ਪ੍ਰੇਮੀ ਜਨੋ, ਜੇ ਜੋ ਮਨੁੱਖ ਦਾ ਜਨਮ ਹੈ, ਇਹ ਦੁਰਲਭ ਹੈ। ਇਸ ਸੰਸਾਰ ਦੇ ਵਿੱਚ ਨਾ तो बार बार जन्म होता है और ना प्राणी बार बार मृत्यु को प्राप्त होता है।
ਤੁਸੀਂ ਕਿਸੇ ਨੂੰ ਕੁਝ ਕਿਹਾ ਨਾ, ਮੰਦਾ ਚੰਗਾ ਬੋਲਿਆ, ਉਹਦਾ ਸੁਣਿਆ, ਉਹੀ ਦਿਮਾਗ ਵਿੱਚ ਚੱਲੀ ਜਾਣਾ, ਉਹੀ ਚੱਲੀ ਜਾਣਾ।
ਪਸ਼ੂਆਂ ਦੇ ਵਿੱਚ ਤੇ ਮਨੁੱਖ ਦੇ ਵਿੱਚ ਕੀ ਅੰਤਰ ਹੈ? ਫਰਕ ਕੀ ਹੈ ਕਿ ਆਪਾਂ ਇਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਬੈਠੇ ਹਾਂ, ਆਪਾਂ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ, ਵਿਦਵਾਨਾਂ ਦੇ ਦਰਸ਼ਨ ਕਰ ਰਹੇ ਹਾਂ, ਤੇ ਜਿਹੜੇ ਸਾਧੂ ਸੰਤ ਨੇ ਨਾ, ਇਹ ਅਸ਼ੀਰਵਾਦ ਦਿੰਦੇ ਨੇ ਵੀ ਮੇਰਾ ਸੇਵਕ ਵਧੇ, ਮੇਰੀ ਸੰਗਤ ਵਧੇ। ਜਿਵੇਂ ਵਿਰਾਟ ਸੰਤ ਗੁਲਾਮ ਹੈਦਰ ਕਾਦਰੀ ਜੀ ਬੈਠੇ ਨੇ, ਜਲਾਲਾਬਾਦ ਤੋਂ ਭਰਾ ਬੈਠੇ ਨੇ, ਸੰਤ ਮਹਾਤਮਾ ਬੈਠੇ ਨੇ, ਇਹ ਭਗਤਾਂ ਦਾ ਉਧਾਰ ਕਰਨ ਲਈ ਆਉਂਦੇ ਨੇ। ਜਿਹੜੇ ਪਸ਼ੂ ਪੰਛੀ ਨੇ ਨਾ, ਉਹ ਨਾਮ ਨਹੀਂ ਜਪ ਸਕਦੇ। ਉਹ ਸਰੋਵਰਾਂ ਦੇ ਵਿੱਚ ਜਾ ਕੇ, ਗੰਗਾ ਦੇ ਵਿੱਚ ਜਾ ਕੇ, ਤੀਰਥਾਂ ਦੇ ਵਿੱਚ ਜਾ ਕੇ ਇਸ਼ਨਾਨ ਨਹੀਂ ਕਰ ਸਕਦੇ। ਉਹ ਮਾਂ ਪਿਓ ਦੀ ਸੇਵਾ ਨਹੀਂ ਕਰ ਸਕਦੇ, ਉਹ ਬਾਣੀ ਨਹੀਂ ਪੜ੍ਹ ਸਕਦੇ। ਸਿਰਫ ਮਨੁੱਖ ਦਾ ਇੱਕ ਐਸਾ ਜਨਮ ਹੈ ਜਿਹਦੇ ਵਿੱਚ ਆਪਾਂ ਗੁਰੂਆਂ ਦਾ ਸਤਸੰਗ ਕਰ ਸਕਦੇ ਹਾਂ, ਸਿਮਰਨ ਕਰ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ, ਮਾਂ ਪਿਓ ਦੀ ਸੇਵਾ ਕਰ ਸਕਦੇ ਹਾਂ।
ਆ ਛੱਡਿਓ ਬਾਬਾ ਜੀ, ਬੰਦ ਹੋ।
ਇਹ ਬਾਬਾ ਜੀ ਕਾਦਰ ਜੀ ਦਾ ਜਿਹੜਾ ਬਹੁਤ ਵਧੀਆ ਉਪਰਾਲਾ, ਸਾਰੇ ਧਰਮਾਂ ਦੇ, ਸਾਰੇ ਮਜ਼੍ਹਬਾਂ ਦੇ ਲੋਕਾਂ ਨੂੰ ਇਕੱਠੇ ਕਰਨ ਦਾ। ਜਿਸ ਤਰ੍ਹਾਂ ਅੱਜ ਸਾਡੇ ਰਾਜਨੀਤਿਕ ਲੋਕ, ਬੜੀ ਰਾਜਨੀਤੀ ਗੰਧਲੀ ਹੋ ਚੁੱਕੀ ਹੈ, ਸਾਡੇ ਲੋਕਾਂ ਨੂੰ ਧਰਮਾਂ ਦੇ ਨਾਂ 'ਤੇ, ਮਜ਼ਹਬਾਂ ਦੇ ਨਾਂ 'ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਸ ਸਮੇਂ ਦੇ ਵਿੱਚ ਅਜਿਹੇ ਪ੍ਰੋਗਰਾਮਾਂ ਦੀ ਜਿਹੜੀ ਬੜੀ ਵੱਡੀ ਲੋੜ ਆ ਵੀ ਹਰ ਧਰਮ ਦੇ, ਹਰ ਮਜ਼ਹਬ ਦੇ ਲੋਕਾਂ ਨੂੰ ਇੱਥੇ ਇਕੱਠੇ ਕਰਨ ਦਾ ਉਪਰਾਲਾ ਕੀਤਾ ਗਿਆ। ਇੱਥੇ ਸਾਰੇ ਧਰਮਾਂ ਦੇ ਜਿਹੜੇ ਸੰਤ ਮਹਾਂਪੁਰਸ਼ ਨੇ, ਉਹ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਅਤੇ ਮੈਂ ਇਸ ਗੱਲ ਨੂੰ ਬੜੀ ਐਪਰੀਸ਼ੀਏਟ ਕਰਦਾ। ਬਾਬਾ ਜੀ ਦੇ ਅਸੀਂ ਕਈ ਵਾਰ ਇਹਨਾਂ ਨੂੰ ਸੁਣੀਦਾ ਵੀ ਆ, YouTube 'ਤੇ ਜਾਂ Facebook 'ਤੇ ਵੀ ਦੇਖਿਆ, ਤਾਂ ਜਿਹੜੇ ਇਹਨਾਂ ਦੇ ਜਿਹੜੇ ਪ੍ਰਵਚਨ ਹੁੰਦੇ ਆ, ਹਮੇਸ਼ਾ ਮਨੁੱਖਤਾ ਨੂੰ ਜੋੜਨ ਵਾਲੇ, ਸਾਰੇ ਧਰਮਾਂ ਨੂੰ ਜੋੜਨ ਵਾਲੇ ਹੁੰਦੇ ਆ। ਅਤੇ ਮੈਂ ਇਸ ਗੱਲ ਤੋਂ ਬੜਾ ਭਾਵੁਕ ਹਾਂ, ਪ੍ਰੇਰਿਤ ਹਾਂ ਵੀ ਇਸੇ ਕਰਕੇ ਮੈਂ ਇੱਥੇ ਆਇਆ ਵੀ ਜਿਹੜੇ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਆ ਕੇ ਸਾਨੂੰ ਕੁਛ ਸਿੱਖਣ ਦਾ ਮੌਕਾ ਮਿਲਦਾ ਲੋਕਾਂ ਨੂੰ ਇਕੱਠੇ ਕਰਨ ਵਾਸਤੇ। ਤਾਂ ਮੈਂ ਇਸ ਗੱਲ ਨੂੰ ਬੜਾ ਐਪਰੀਸ਼ੀਏਟ ਕਰਦਾ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਅਤੇ ਇਹਨਾਂ ਦਾ ਧੰਨਵਾਦੀ ਵੀ ਇਸ ਗੱਲ ਤੋਂ ਵੀ ਇਹਨਾਂ ਨੇ ਜਿਹੜਾ ਇਹ ਉੱਦਮ ਕੀਤਾ ਸਾਡੇ ਸਾਡੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਸਤੇ। ਧੰਨਵਾਦ।
ਹਲੇ ਪੰਜਵਾਂ ਸਰਬ ਧਰਮ ਗੁਰਮਤਿ ਸਮਾਗਮ ਹੈ। ਅਸੀਂ ਕਹਿੰਦੇ ਹਾਂ ਕੋਈ ਵੀ ਧਰਮ ਲੜਨਾ ਨਹੀਂ ਸਿਖਾਉਂਦਾ, ਤੇ ਛੋਟੀ ਜਿਹੀ ਗੱਲ ਹੈ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਹਿੰਦੀ ਹੈ ਹਮ ਵਤਨ ਹੈ ਹਿੰਦੁਸਤਾਨ ਹਮਾਰਾ। ਯਾਨੀ ਇਸ ਮੁਲਕ ਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਅਤੇ ਉਹ ਧਰਮਾਂ ਨੂੰ ਲੈ ਕੇ ਲੜਾਈਆਂ ਲੜਨਗੇ, ਇਹ ਗੱਲ ਠੀਕ ਨਹੀਂ ਹੈ। ਅਤੇ ਸਾਡੀ ਕੋਸ਼ਿਸ਼ ਇਹ ਸੀ ਕਿ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਹੈ, ਹੌਲੀ ਹੌਲੀ ਕਰਕੇ ਲੋਕਾਂ ਦੀ ਗੱਲ ਸਮਝ ਆਉਣੀ ਚਾਹੀਦੀ ਹੈ ਔਰ ਸਰਬ ਸਾਂਝਾ ਜੋ ਉਪਦੇਸ਼ ਹੈ ਉਹਦੇ ਲੜ ਲੋਕ ਲੱਗਣਗੇ, ਫਿਰ ਹੀ ਉਹਨਾਂ ਅੰਦਰ ਸ਼ਾਂਤੀ ਆ ਸਕਦੀ ਹੈ। ਅਤੇ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮੁਤਾਲਕ ਉਹਨਾਂ ਦੇ ਬਾਰੇ ਕਈ ਵਾਰੀ ਕਈ ਸਾਰੀਆਂ ਗੱਲਾਂ ਬੋਲ ਚੁੱਕਿਆ। ਸਰਬ ਸਾਂਝੀ ਬਾਣੀ ਹੋਣੀ ਚਾਹੀਏ ਔਰ ਸਰਬ ਸਾਂਝੀ ਬਾਣੀ ਜੇ ਅਗਰ ਕੋਈ ਹੈ ਤਾਂ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹੈ। ਅਤੇ ਇਹ ਮੇਰਾ ਉਪਰਾਲਾ ਅਤੇ ਕੋਸ਼ਿਸ਼ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਫਾਲੋਵਰ ਹੋ ਜਾਣ ਸਾਰੇ। ਜੇ ਅਗਰ ਇਹਦੇ 'ਤੇ ਮੈਂ ਦਲੀਲਾਂ ਦਿਆਂ ਤਾਂ ਸਾਰੀ ਦਿਹਾੜੀ ਗੁਜ਼ਰ ਸਕਦੀ ਹੈ। ਯਾਨੀ ਹਰ ਵਰਗ, ਹਰ ਕੌਮ, ਹਰ ਨਸਲ, ਹਰ ਧਰਮ ਦੇ ਲੋਕਾਂ ਨੂੰ ਉਪਦੇਸ਼ ਹੈ। ਤੇ ਮੈਂ ਕਹਿੰਦਾ ਜਦ ਕਥਾ ਕਿਤੇ ਸ਼ੁਰੂ ਕਰਦਾ, ਕਿਉਂਕਿ ਕਰੀਬ ਕਰੀਬ ਕਿੰਨੇ ਸਾਰੇ ਦੀਵਾਨਾਂ 'ਤੇ ਗਿਆਨੀ ਸੁਖਵਿੰਦਰ ਸਿੰਘ ਜੀ ਵੀ ਨਾਲ ਗਏ ਨੇ, ਧਿਆਨ ਵੀ ਗਿਆ ਅਤੇ ਡਾਕਟਰ ਸਰਬਜੀਤ ਸਿੰਘ ਸ਼ੀਤਲ ਵੀ ਗਏ ਨੇ ਅਤੇ ਉਹ ਬਾਬਾ ਸੋਹਣ ਸਿੰਘ ਵੀ ਗਏ ਨੇ। ਅਕਸਰ ਮੇਰੀ ਸ਼ੁਰੂਆਤ ਇਹ ਹੁੰਦੀ ਹੈ ਕਿ ਸਰਬ ਸਾਂਝੀ ਬਾਣੀ, ਸਰੋਵਰ ਇੱਕ, ਸੰਗਤ ਇੱਕ, ਪੰਗਤ ਇੱਕ। ਜੇ ਅਗਰ ਤੁਸੀਂ ਕਾਇਨਾਤ ਨੂੰ ਇਕੱਠਾ ਕਰਨਾ ਹੈ ਤਾਂ ਉਹ ਇੱਕੋ ਹੀ ਬਾਣੀ ਹੈ ਜਿਹੜੀ ਸਰਬ ਸਾਂਝੀ ਹੈ ਔਰ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਹੈ। ਔਰ ਇਸ ਬਾਣੀ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਥਾਪੜਾ ਹੈ ਕਿ ਪ੍ਰਗਟ ਗੁਰਾਂ ਕੀ ਦੇਹ ਸਮਝੀ ਜਾਏ। ਤਾਂ ਇਸ ਕਰਕੇ ਬਸ ਸਾਡਾ ਜਿਹੜਾ ਉਪਰਾਲਾ ਉਹ ਇਹੀ ਹੈ।
ਪਾਦਰੀ ਫਿਲਿਪ ਮਸੀਹ ਹੈ। ਮੈਂ ਦੁਰਾਹਾ ਪਿੰਡ ਰਾਮਪੁਰ, ਜਿੱਥੇ ਇੱਕ ਬਹੁਤ ਮਹਾਨ ਸੰਤ ਸਾਧੂ ਸੁੰਦਰ ਸਿੰਘ ਹੋਏ ਨੇ, ਮੈਂ ਉਸ ਪਿੰਡ ਤੋਂ ਅੱਜ ਇਸ ਬਰਨਾਲਾ ਦੇ ਵਿੱਚ ਸੂਫੀ ਸੰਤ ਕਾਦਰੀ ਜੀ ਦੇ ਇਸ ਪੰਜਵੇਂ ਸਮਾਗਮ ਦੇ ਉੱਤੇ ਵਿਰਾਜਮਾਨ ਹੋਇਆ। ਬੜੇ ਆਦਰ ਸਤਿਕਾਰਯੋਗ ਕਾਦਰੀ ਜੀ ਨੇ ਅੱਜ ਦੇ ਸਮਾਗਮ ਦੇ ਵਿੱਚ ਸਾਰੀਆਂ ਧਰਮਾਂ ਨੂੰ ਇਕੱਠਾ ਕਰਕੇ ਇੱਕ ਮੰਚ ਤੇ ਔਰ ਪ੍ਰਚਾਰ ਕਰਨ ਲਈ ਬੁਲਾਏ। ਅਲੱਗ-ਅਲੱਗ ਧਰਮ, ਅਲੱਗ-ਅਲੱਗ ਲੋਕ ਇਸ ਮੰਚ ਤੋਂ ਆ ਕੇ ਤੇ ਪਰਮੇਸ਼ਰ ਦੀ ਬਾਣੀ ਦਾ ਪ੍ਰਕਾਸ਼ ਕਰਦੇ ਨੇ, ਦੱਸਦੇ ਨੇ ਕਿ ਕਿਸ ਤਰ੍ਹਾਂ ਅਸੀਂ ਪਰਮੇਸ਼ਰ ਦੇ ਨਾਲ ਜੁੜਨਾ ਹੈ। ਸੋ ਅੱਜ ਦਾ ਜਿਹੜਾ ਮੇਰਾ ਮੁੱਖ ਪ੍ਰਚਾਰ ਸੀਗਾ ਕਿ ਲੋਕ ਮੇਲ ਮਿਲਾਪ ਦੇ ਵਿੱਚ ਰਹਿਣ। ਅੱਜ ਸਾਨੂੰ ਜ਼ਿਆਦਾ ਮੇਲ ਮਿਲਾਪ ਦੀ ਜ਼ਰੂਰਤ ਹੈ। ਇਸ ਜਗ੍ਹਾ ਤੇ ਆ ਕੇ ਅਸੀਂ ਬਹੁਤ ਹੀ ਆਨੰਦ ਹੋਏ, ਖੁਸ਼ ਹੋਏ ਕਿ ਸੰਗਤ ਦੇ ਰੂਬਰੂ ਹੋ ਕੇ ਅਸੀਂ ਆਪਣੀ ਬਾਣੀ ਦਾ ਪ੍ਰਕਾਸ਼ ਪਵਿੱਤਰ ਬਾਈਬਲ ਚੋਂ ਅਸੀਂ ਸ਼ਬਦਾਂ ਦਾ ਬਿਆਨ ਕੀਤਾ ਹੈ। ਸੋ ਪਵਿੱਤਰ ਬਾਈਬਲ ਜੋ ਦੱਸਦੀ ਹੈ, ਉਹਨਾਂ ਸ਼ਬਦਾਂ ਨੂੰ ਅਸੀਂ ਦੱਸ ਕੇ ਸੰਗਤ ਨੂੰ ਨਿਹਾਲ ਕੀਤਾ ਹੈ।
ਹੋਈ ਪਾਤਸ਼ਾਹ ਜੀ ਆਏ, ਹੁਕਮਨਾਮਾ ਸਾਹਿਬ ਆਇਆ ਹੈ।
ਦੇਖੋ ਜੀ, ਬਾਬਾ ਜੀ ਦੀ, ਕਾਦਰੀ ਸਾਹਿਬ ਦੀ ਬੜੀ ਨਿਵੇਕਲੀ ਇਹ ਕਹਿ ਲਓ ਵੀ ਬਰਨਾਲੇ 'ਚ ਇੱਕ ਪਹਿਲ ਹੈ ਜਿਹੜੀ ਕਰਵਾਈ ਜਾਂਦੀ ਹੈ ਕਿ ਵੱਖ-ਵੱਖ ਧਰਮਾਂ ਦੇ ਜਿਹੜੇ ਪ੍ਰਚਾਰਕ ਨੇ, ਸਾਂਝਾ ਇੱਕ ਮੰਚ 'ਤੇ ਜਿਹੜਾ ਪ੍ਰਚਾਰ ਹੈ ਉਹ ਕਰਦੇ ਆ। ਅਤੇ ਕਿਉਂਕਿ ਸਾਰੇ ਵੈਸੇ ਧਰਮਾਂ ਦੇ ਰਸਤੇ ਅਲੱਗ-ਅਲੱਗ ਹੋ ਸਕਦੇ ਆ, ਕਿਉਂਕਿ ਹਰੇਕ ਧਰਮ ਦਾ ਜਿਹੜਾ ਸਿਧਾਂਤ ਹੈ ਉਹ ਇਨਸਾਨੀਅਤ ਹੈ ਅਤੇ ਹਰੇਕ ਧਰਮ 'ਚ ਅੰਤ ਇਹੀ ਕਿਹਾ ਗਿਆ ਕਿ ਪਰਮਾਤਮਾ ਇੱਕ ਹੈ। ਸੋ ਰਸਤੇ ਅਲੱਗ-ਅਲੱਗ ਹੋ ਸਕਦਾ, ਜਦੋਂ ਪਰਮਾਤਮਾ ਇੱਕ ਹੈ, ਸਿਧਾਂਤ ਇੱਕ ਨੇ, ਤਾਂ ਮੈਨੂੰ ਲੱਗਦਾ ਵੀ ਇਕੱਠੇ ਜਿਹੜਾ ਪ੍ਰਚਾਰ ਕਰਨ ਵਾਲਾ ਬਹੁਤ ਵਧੀਆ, ਇਹਦੇ ਨਾਲ ਆਪਸੀ ਭਾਈਚਾਰਾ ਵੀ ਜਿਹੜਾ ਉਹ ਬਣਿਆ ਰਹਿੰਦਾ। ਅਤੇ ਬਾਕੀ ਪਰਮਾਤਮਾ ਦੀ, ਮਹਾਰਾਜ ਦੀ ਸਾਡੇ ਪੰਜਾਬ 'ਤੇ ਤਾਂ ਇੱਦਾਂ ਦੀ ਵੈਸੇ ਹੀ ਕਿਰਪਾ ਕਿ ਸਾਡੇ ਪੰਜਾਬ 'ਚ ਕਦੇ ਵੀ ਜਿਹੜੀ ਫਿਰਕਾ ਪ੍ਰਸਤ ਲੋਕ ਨੇ, ਜਿਹੜੇ ਧਰਮਾਂ ਦੇ ਨਾਂ 'ਤੇ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕਰਦੇ ਆ, ਕਦੇ ਵੀ ਇਸ ਧਰਤੀ 'ਤੇ ਕਦੇ ਕਹਿ ਲਓ ਵੀ ਸਦੀਆਂ ਦਾ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ, ਕਦੇ ਕਾਮਯਾਬ ਨਾ ਹੋ ਸਕਿਆ, ਨਾ ਹੀ ਹੋਣਗੇ। ਇਹ ਸਾਡੇ ਤੋਂ ਸਾਰਿਆਂ ਦਾ ਪ੍ਰਚਾਰ ਉਹੀ ਹੈ ਵੀ ਪਰਮਾਤਮਾ ਇੱਕ ਹੈ, ਰਸਤਾ ਉਹ ਤੱਕ ਪਹੁੰਚਣ ਦਾ ਅਲੱਗ-ਅਲੱਗ ਹੋ ਸਕਦਾ, ਬਾਕੀ ਸਿਧਾਂਤ ਜਿਹੜਾ ਮੁੱਢਲਾ ਉਹੀ ਹੈ ਇਨਸਾਨੀਅਤ ਦਾ, ਦਇਆ ਦਾ, ਜਿਹੜਾ ਇੱਦੂ ਮੈਨੂੰ ਲੱਗਦਾ ਵੀ ਇਹਦੇ ਆਲੇ ਦੁਆਲੇ ਸਾਰਾ ਕੁਝ ਜਿਹੜਾ ਘੁੰਮਦਾ। ਅਤੇ ਮੈਂ ਬਾਬਾ ਜੀ ਨੂੰ ਬਹੁਤ ਵਧਾਈ ਦਿੰਦਾ।
ਅੱਜ ਪੰਥ ਦੇ ਮਹਾਨ ਵਿਦਵਾਨ ਸੂਫੀ ਸੰਤ ਗੁਲਾਮ ਹੈਦਰ ਕਾਦਰੀ ਜੀ, ਜਿਨ੍ਹਾਂ ਨੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨਾਂ ਦੇ ਅਨੁਸਾਰ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਦੇ ਘਰ ਦੇ ਉਪਦੇਸ਼ ਚੌ ਵਰਨਾ ਕੋ ਸਾਂਝਾ, ਉਹਨਾਂ ਬਚਨਾਂ ਤੇ ਪਹਿਰਾ ਦਿੰਦੇ ਹੋਏ ਅੱਜ ਪੰਜਵਾਂ ਮਹਾਨ ਜਿਹੜਾ ਸਰਬ ਧਰਮ ਸੰਮੇਲਨ ਜਿਹੜਾ ਸਮਾਗਮ ਉਹ ਰੱਖਿਆ ਗਿਆ, ਜਿਸ ਸਮਾਗਮ ਦੇ ਅੰਦਰ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਤੇ ਇੱਥੇ ਵੱਖ-ਵੱਖ ਧਰਮਾਂ ਦੇ ਅਨੁਯਾਈਆਂ ਨੇ ਆ ਕੇ ਸ਼ਿਰਕਤ ਕੀਤੀ। ਮਨ ਨੂੰ ਵੇਖ ਕੇ ਬੜੀ ਖੁਸ਼ੀ ਹੋਈ ਜਦੋਂ ਸੂਫੀ ਸੰਤ ਗੁਲਾਮ ਹੈਦਰ ਕਾਦਰੀ ਜੀ ਹੋਰਾਂ ਨੇ ਕੁੱਜੇ ਦੇ ਵਿੱਚ ਸਮੁੰਦਰ ਨੂੰ ਬੰਦ ਕਰ ਦਿੱਤਾ, ਭਾਵ ਕਿ ਸਾਰੇ ਧਰਮਾਂ ਦੇ ਅਨੁਯਾਈਆਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਦਿੱਤਾ। ਅੱਜ ਪੰਜਾਬ ਦੀ ਧਰਤੀ 'ਚ ਲੋੜ ਹੈ ਏਕਤਾ ਦੀ, ਪਿਆਰ ਦੀ, ਇਤਫਾਕ ਦੀ, ਤੇ ਇਹ ਇੱਕ ਬੜਾ ਵੱਡਾ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਸੂਫੀ ਸੰਤ ਗੁਲਾਮ ਹੈਦਰ ਕਾਦਰੀ ਜੀ ਹੋਰਾਂ ਨੇ, ਜਿੱਥੇ ਆਪਣੇ ਦੇਸ਼ ਦੇ ਅੰਦਰ ਧਰਮਾਂ ਤੇ ਬੜਾ ਵੱਡਾ ਪਾੜ ਪੈ ਰਿਹਾ, ਬੜੀ ਵੱਡੀ ਇੱਕ ਲੜਾਈ, ਇੱਕ ਜੰਗ ਨਵੀਂ ਚੱਲ ਰਹੀ ਹੈ, ਪਰ ਇਹਨਾਂ ਨੇ ਦੱਸਿਆ ਵੀ ਧਰਮ ਕਦੇ ਕਿਸੇ ਨੂੰ ਲੜਾਉਣਾ ਨਹੀਂ ਸਿਖਾਉਂਦਾ, ਧਰਮ ਕਿਸੇ ਨਾਲ ਈਰਖਾ ਕਰਨੀ ਨਹੀਂ ਸਿਖਾਉਂਦਾ। ਧਰਮ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰਭੂ ਦੀ ਮੂਰਤ ਪਿਆਰ ਕਰਨਾ ਸਿਖਾਉਂਦਾ। ਅਸੀਂ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਬਹੁਤ ਵੱਡਾ ਕਦਮ ਚੁੱਕਿਆ। ਅਸੀਂ ਆਪਣੇ ਅਸਥਾਨਾਂ ਵੱਲੋਂ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਤਾਰਾ ਸਿੰਘ ਖੁਸ਼ਦਿਲ ਉਹਨਾਂ ਦੇ ਘਰ ਵੱਲੋਂ ਪੂਰਨ ਤੌਰ ਤੇ ਮਹਾਂਪੁਰਖਾਂ ਦਾ ਸਾਥ ਦਿੰਦੇ ਹਾਂ, ਸਮਰਥਨ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਪੰਗਤ ਦੀ ਮਰਿਆਦਾ ਉਹ ਵੀ ਮਹਾਂਪੁਰਖਾਂ ਵੱਲੋਂ ਕਾਇਮ ਰੱਖੀ ਗਈ ਹੈ, ਸੂਫੀ ਸੰਤ ਗੁਲਾਮ ਹੈਦਰ ਕਾਦਰੀ ਸਾਹਿਬ ਵੱਲੋਂ। ਲੰਗਰ ਵੀ ਛਕੋ ਤੇ ਮੈਂ ਬੇਨਤੀ।